ਮੈਡਮ, ਅੱਜ ਤੁਹਾਡੇ ਸਕੂਲ ਦੇ ਵਿੱਚ ਬਹਾਵਲਪੁਰ ਮਹਾਸੰਘ ਤੇ ਪੰਚਾਇਤ ਦੀ ਟੀਮ ਨੇ ਵਿਜ਼ਿਟ ਕੀਤਾ ਹੈ ਅ, ਪੌਦੇ ਲਾਉਣ ਲਈ, ਅ, ਵਾਤਾਵਰਨ ਨੂੰ ਸ਼ੁੱਧ ਤੇ ਹਰਿਆ ਭਰਿਆ ਰੱਖਣ ਲਈ, ਕਿਉਂਕਿ ਪਿਛਲੇ ਦਿਨੀ ਟੈਂਪਰੇਚਰ ਪੰਜਾਹ, ਪਚਵੰਜਾ, ਸੱਠ ਡਿਗਰੀ ਤੇ ਪਹੁੰਚ ਗਏ ਸੀਗੇ। ਉਹਨੂੰ ਮੁੱਖ ਰੱਖਦੇ ਹੋਏ ਕਿ ਵੀ ਜਿਹੜੇ ਪੌਦਾ ਰੋਪਣ ਕੀਤਾ ਜਾ ਰਿਹਾ, ਇਹਦੇ ਬਾਰੇ ਕੋਈ ਸੰਦੇਸ਼?
महासंघ की तरफ से, ज्ञानचंद कटारिया जी की तरफ से कि बहुत ही अच्छा उपराला किया जा रहा है कि जो स्कूलों में इस तरह से पौधे लगाए जा रहे हैं। जिस तरह से मौसम में, चाहे वो सर्दी है, गर्मी है, बारिश है, बहुत ज़्यादा बदलाव आ रहा है। बाढ़ आ जाती है, गर्मियों में जो है वो टेम्परेचर बहुत हाई हो जाता है, सर्दियों में जो है वो एक्सेस में सर्दी पड़ती है। तो इस तरह को मैनेज करने के लिए, नेचर को मैनेज करने के लिए ग्रीनरी करना, नए पौधे लगाना बहुत ज़रूरी है। हम काट तो देते हैं, बट उसकी जगह पर जब तक नए नहीं लगाते हैं तब तक हमारी जो नेचर है वो सेव नहीं हो सकती। नेचर को बचाने के लिए यही संदेश मैं सबको देना चाहूँगी कि अगर आप एक पेड़ काटते हो तो उसकी जगह पर कम से कम दो पेड़ ज़रूर लगाइए। नेचर है तो हम लोग हैं, अगर नेचर नहीं है तो हम लोग नहीं रह सकते।
ਧੰਨਵਾਦ ਜੀ। ਹਾਂਜੀ, ਜਿਹੜੀ ਇਹ ਕੌਮੀ ਪ੍ਰਧਾਨ ਗਿਆਨਚੰਦ ਕਟਾਰੀਆ ਜੀ ਦੀ ਅਗਵਾਈ ਹੇਠ ਪੌਦਾ ਰੋਪਣ ਕੀਤਾ ਜਾ ਰਿਹਾ ਹੈ, ਇਹਦੇ ਬਾਰੇ ਕੋਈ ਸੰਦੇਸ਼?
ਅੱਜ ਅਸੀਂ ਭਾਰਤੀਆ ਬਹਾਵਲਪੁਰ ਮਹਾਸੰਘ, ਗਿਆਨਚੰਦ ਕਟਾਰੀਆ ਜੀ ਸਾਡੇ ਹਿੰਦੁਸਤਾਨ ਦੇ ਪ੍ਰੈਜ਼ੀਡੈਂਟ, ਉਹਨਾਂ ਦੀ ਅਗਵਾਈ ਦੇ ਹੇਠ ਅਸੀਂ ਵੱਖ-ਵੱਖ ਸਕੂਲਾਂ 'ਚ, ਸਤੀ ਮੰਦਰ, ਸਮਾਣੇ ਦੀਆਂ ਬਹੁਤ ਜਗ੍ਹਾ ਦੇ ਉੱਤੇ ਪੇੜ ਲਾਏ ਨੇ। ਅੱਜ ਅਸੀਂ ਹੁਣ ਇੱਥੇ ਸੈਂਟਰਲ ਇੰਗਲਿਸ਼ ਸਕੂਲ 'ਚ ਪਹੁੰਚੇ ਹਾਂ। ਮੈਡਮ ਪ੍ਰਿੰਸੀਪਲ ਤੇ ਬ- ਇਹ ਬੱਚੇ ਇੱਥੇ ਸਟੂਡੈਂਟ ਔਰ ਬੇਟੀਆਂ, ਬਹੁਤ ਅੱਛਾ ਵਾਤਾਵਰਨ ਮਿਲਿਆ, ਸਾਫ ਸੁਥਰਾ ਸਕੂਲ ਦੇ ਵਿੱਚ ਸਿਸਟਮ ਹੈ ਔਰ ਸਾਨੂੰ ਬਹੁਤ ਮਨ ਨੂੰ ਖੁਸ਼ੀ ਮਿਲੀ ਹੈ ਕਿ ਇਹਨਾਂ ਨੇ ਕਿਹਾ ਵੀ ਅਸੀਂ ਇਹਨਾਂ ਦੀ ਦੇਖ ਰੇਖ ਬਹੁਤ ਵਧੀਆ ਤਰੀਕੇ ਨਾਲ ਕਰਾਂਗੇ। ਪਹਿਲੇ ਵੀ ਇੱਥੇ ਜੋ ਪੇੜ ਲੱਗੇ ਹੋਏ ਨੇ, ਉਹਨਾਂ ਦੀ ਦੇਖਿਆ ਸੀ, ਬਹੁਤ ਸੰਭਾਲ ਕਰ ਰਹੇ ਨੇ। ਅਸੀਂ ਮੈਡਮ ਪ੍ਰਿੰਸੀਪਲ ਦਾ ਤੇ ਟੋਟਲ ਸਕੂਲ ਦੇ ਮੈਨੇਜਮੈਂਟ ਔਰ ਜੋ ਸਾਡੇ ਬੱਚੇ ਇੱਥੇ ਪੜ੍ਹ ਰਹੇ ਨੇ, ਇਹਨਾਂ ਦੀ ਦਿਲ ਦੀ ਗਹਿਰਾਈ ਤੋਂ ਧੰਨਵਾਦ ਕਰਦੇ ਹਾਂ ਤੇ ਕਿ ਜਦ ਪੇੜ ਹੈ ਤਾਂ ਅਸੀਂ ਹਾਂ। ਸਾਂ ਵਾਤਾਵਰਨ ਨੂੰ ਦੇਖਦੇ ਹੋਏ ਬੱਚਿਓ, ਇਹਨਾਂ ਨੂੰ ਆਪਾਂ ਨੂੰ ਲਾਉਣਾ ਬਹੁਤ ਜ਼ਰੂਰੀ ਹੈ ਤਾਂ ਕਿ ਆਉਣ ਵਾਲੇ ਟਾਈਮ ਦੇ ਵਿੱਚ ਇਹ ਜਿੰਨਾ ਟੈਂਪਰੇਚਰ ਹੈ ਤਾਂ ਸਾਨੂੰ ਇਸ ਤੋਂ ਰਾਹਤ ਮਿਲ ਸਕੇ। ਇੰਨਾ ਕੁਝ ਕਹਿਣਾ, ਮੈਂ ਦਿਲ ਦੀਆਂ ਗਹਿਰਾਈਆਂ ਤੋਂ ਇਹਨਾਂ ਦਾ ਧੰਨਵਾਦ।
ਇਸ ਸੈਂਟਰਲ ਸਕੂਲ ਦੇ ਵਿੱਚ ਆਇਆ ਪੇੜ ਲਗਾਉਣ ਵਾਸਤੇ ਗਿਆਨਚੰਦ ਕਟਾਰੀਆ ਦੀ ਰਹਿਨਮਾਈ ਵਿੱਚ, ਤੇ ਸਭ ਤੋਂ ਵੱਡਾ ਸੰਦੇਸ਼ ਹੈ, ਇਹ ਸਕੂਲ ਦੇ ਬੱਚਿਆਂ ਦੇ ਸਾਹਮਣੇ ਇਹਨਾਂ ਨੂੰ ਪੇੜ ਲਗਾਏ ਜਾਣ ਤੇ ਇਹਨਾਂ ਨੂੰ ਬਹੁਤ ਵੱਡਾ ਸੰਦੇਸ਼ ਹੈ ਵੀ ਆਪਾਂ ਵਾਤਾਵਰਨ ਨੂੰ ਸ਼ੁੱਧ ਰੱਖਣਾ।
ਹਾਂਜੀ ਕਾਕਾ ਜੀ, ਤੁਹਾਡਾ ਨਾਮ?
ਮੇਰਾ ਨਾਮ ਦਿਲਜਾਨਪ੍ਰੀਤ ਸਿੰਘ ਹੈ ਜੀ।
ਹਾਂਜੀ?
ਦਿਲਜਾਨਪ੍ਰੀਤ ਸਿੰਘ, ਮੈਂ ਸੈਂਟ
ਪ੍ਰੀਤ ਜੀ, ਜਿਵੇਂ ਅੱਜ ਇਹ ਹੁਣ ਵਾਤਾਵਰਨ ਗੰਦਲਾ ਹੋ ਚੁੱਕਿਆ, ਇਹਦੇ ਬਾਰੇ ਕੀ ਕਹਿਣਾ ਚਾਹੁੰਦੇ ਹੋ?
ਸਾਨੂੰ ਵੱਧ ਤੋਂ ਵੱਧ ਪੇੜ ਲਾਉਣੇ ਚਾਹੀਦੇ ਨੇ, ਜਿਹਦੇ ਨਾਲ ਸਾਡਾ ਵਾਤਾਵਰਨ ਸਾਫ਼ ਰਹੇ ਅਤੇ ਸਾਨੂੰ ਸ਼ੁੱਧ ਹਵਾ ਮਿਲੇ ਸਾਹ ਲੈਣ ਲਈ।
ਹਾਂਜੀ ਗੁਰਸ਼ਰਨ ਜੀ, ਜਿਹੜਾ ਇਹ ਵਾਤਾਵਰਨ ਦਿਨੋਂ ਦਿਨ ਗੰਦਲਾ ਹੋ ਰਿਹਾ ਜਾਂ ਹੁੰਦਾ ਜਾ ਰਿਹਾ ਤੇ ਦਿਨੋਂ ਦਿਨ ਦਰਖਤਾਂ ਦੀ ਜਿਹੜੀ ਨਜਾਇਜ਼ ਹੀ ਕਟਾਈ ਚੱਲ ਰਹੀ ਹੈ, ਇਹਦੇ ਬਾਰੇ ਤੁਹਾਡਾ ਕੀ ਕਹਿਣਾ ਚਾਹੁੰਦਾ?
ਇਹ ਕਟਾਈ ਨਹੀਂ ਹੋਣੀ ਚਾਹੀਦੀ ਅਤੇ ਸਾਨੂੰ ਪੇੜ ਲਗਾਉਣੇ ਚਾਹੀਦੇ ਨੇ ਅਤੇ ਵਾਤਾਵਰਨ ਸਾਫ਼ ਰੱਖਣਾ ਚਾਹੀਦਾ ਜੀ।
ਜਗਦੇਵ ਸਿੰਘ।
ਜਗਦੇਵ ਜੀ, ਜਿਹੜੇ ਇਹ ਦਿਨੋਂ ਦਿਨ ਰੁੱਖਾਂ ਦੀ ਕਟਾਈ ਹੁੰਦੀ ਜਾ ਰਹੀ ਹੈ ਤੇ ਦਿਨੋਂ ਦਿਨ ਜਿਹੜੇ ਰੁੱਖ ਨ- ਨਵੇਂ ਲਾਉਣੀ ਵੀ ਚਾਹੀਦੀ ਹੈ, ਇਹਦੇ ਪ੍ਰਤੀ ਕੀ ਕਹਿਣਾ ਹੈ ਤੁਹਾਡਾ?
ਜੀ, ਆਪਾਂ ਇਹ ਮੰਨ ਲਓ ਇੱਕ ਦਰਖਤ ਕੱਟਾਂਗੇ, ਆਪਾਂ ਨੂੰ ਇੱਕ ਦੋ ਲਾਉਣੇ ਚਾਹੀਦੇ ਨੇ, ਕਿਉਂਕਿ ਜੇ ਆਪਾਂ ਦਰਖਤ ਲਾਵਾਂਗੇ, ਇਸ ਕਰਕੇ ਆਪਾਂ ਨੂੰ ਆਕਸੀਜਨ ਵੀ ਮਿਲੇਗੀ ਅਤੇ ਆਉਣ ਵਾਲਾ ਆਪਣਾ ਸਮਾਂ ਵਧੀਆ ਰਹੇਗਾ।
ਹਾਂਜੀ, ਤੁਹਾਡਾ ਨਾਮ?
ਜੋਬਨਪ੍ਰੀਤ ਸਿੰਘ।
ਜੋਬਨ ਜੀ ਜੀ ਜਿਹੜੇ ਰੁੱਖ ਲੋਕ ਕੱਟਦੇ ਆ ਤੇ ਇਹਨਾਂ ਨੂੰ ਕੀ ਕਹਿਣਾ ਚਾਹੋਗੇ ਤੁਸੀਂ?
ਇਹੀ ਕਹਿਣਾ ਚਾਹੁੰਦੇ ਹਾਂ ਕਿ ਸਾਨੂੰ ਰੁੱਖ ਨਹੀਂ ਕੱਟਣੇ ਚਾਹੀਦੇ, ਕਿਉਂਕਿ ਰੁੱਖਾਂ ਨਾਲ ਹੀ ਸਾਡਾ ਫਿਊਚਰ ਹੈ। ਰੁੱਖਾਂ ਤੋਂ ਬਿਨਾਂ ਸਾਡਾ ਕੋਈ ਫਿਊਚਰ ਨਹੀਂ, ਕਿਉਂਕਿ ਰੁੱਖ ਸਾਨੂੰ ਸਾਹ ਲੈਣ ਲਈ ਆਕਸੀਜਨ ਦਿੰਦੇ ਨੇ ਅਤੇ ਆਕਸੀਜਨ ਤੋਂ ਬਿਨਾਂ ਅਸੀਂ ਨਹੀਂ ਰਹਿ ਸਕਦੇ। ਇਸ ਲਈ ਸਾਨੂੰ ਵੱਧ ਤੋਂ ਵੱਧ ਰੁੱਖ ਲਾਉਣੇ ਚਾਹੀਦੇ ਹਨ ਅਤੇ ਰੁੱਖਾਂ ਦੀ ਕਟਾਈ ਰੋਕਣੀ ਚਾਹੀਦੀ ਹੈ।
ਅ, ਤੁਹਾਡਾ ਨਾਮ?
ਮੇਰਾ ਨਾਮ ਗੁਰਕਰਨ ਸਿੰਘ ਹੈ। ਸਾਨੂੰ ਵੱਧ ਤੋਂ ਵੱਧ ਰੁੱਖ ਰੁੱਖ ਲਾਉਣੇ ਚਾਹੀਦੇ ਹਨ ਤਾਂ ਕਿ ਗਰ- ਗਰਮੀ ਤੋਂ ਛੁਟਕਾਰਾ ਮਿਲ ਸਕੇ ਅਤੇ
ਹਾਂਜੀ ਕਾਕਾ ਜੀ, ਤੁਹਾਡਾ ਨਾਮ?
ਸਣੀ ਗਿੱਲ ਜੀ।
ਕੀ ਕਹਿਣਾ ਚਾਹੁੰਦੇ ਹੋ ਰੁੱਖਾਂ ਬਾਰੇ?
ਜਦੋਂ ਰੁੱਖ ਕੱਟਦੇ ਨੇ ਜੀ, ਗਰਮੀ ਜ਼ਿਆਦਾ ਵਧੀ ਜਾਂਦੀ ਹੈ, ਨਾ ਆਪਾਂ ਨੂੰ ਸ਼ੁੱਧ ਹਵਾ ਮਿਲਦੀ ਹੈ। ਕਈਆਂ ਨੂੰ ਇਸੇ ਕਰਕੇ ਹਾਰਟ ਅਟੈਕ ਦੀ ਪ੍ਰੋਬਲਮ ਆਉਂਦੀ ਹੈ, ਸਾਹ ਦੀ ਪ੍ਰੋਬਲਮ ਹੋ ਜਾਂਦੀ ਹੈ। ਇਸੇ ਕਰਕੇ ਆਪਾਂ ਨੂੰ ਵੱਧ ਤੋਂ ਵੱਧ ਰੁੱਖ ਲਾਉਣੇ ਚਾਹੀਦੇ ਨੇ ਜੀ, ਤਾਂ ਕਿ ਆਪਾਂ ਨੂੰ ਸ਼ੁੱਧ ਹਵਾ, ਆਕਸੀਜਨ ਮਿਲ ਸਕੇ।
Very good. ਪਰ ਜਿਹੜੀ ਦਿਨੋਂ ਦਿਨ ਰੁੱਖਾਂ ਦੀ ਕਟਾਈ ਹੋ ਰਹੀ ਹੈ ਤੇ ਨਜਾਇਜ਼ ਕਟਾਈ ਹੋ ਰਹੀ ਹੈ, ਤੇ ਆਪਾਂ ਨੂੰ ਇਹਨਾਂ ਪ੍ਰਤੀ ਕੀ ਸੰਦੇਸ਼ ਦਿਓਗੇ ਬੱਚਿਆਂ ਨੂੰ ਕਿ ਵੀ ਜਿਹੜੇ ਤੁਸੀਂ ਸਕੂਲ ਦੇ ਵਿੱਚ ਵੀ ਬਹੁਤ ਅ, ਉੱਚ ਅਹੁਦੇ ਤੇ ਹੋ, ਤੇ ਕੋਈ ਸੰਦੇਸ਼ ਕਿ ਵੀ ਦਰਖਤ ਨਾ ਕੱਟੇ ਜਾਣ?
ਸਭ ਤੋਂ ਪਹਿਲਾਂ ਤਾਂ ਮੈਂ ਧੰਨਵਾਦ ਕਰਦਾ ਜੋ ਸੰਸਥਾ ਅੱਜ ਸਾਡੇ ਸਕੂਲ ਦੇ ਵਿੱਚ ਸਾਨੂੰ ਦਰੱਖਤ ਦੇਣ ਦੇ ਲਈ ਆਈ ਹੈ, ਅਤੇ ਅਸੀਂ ਧੰਨਵਾਦ ਇਸ ਲਈ ਕਰਦੇ ਹਾਂ ਕਿਉਂਕਿ ਸਾਨੂੰ ਉਹਨਾਂ ਨੇ ਵੱਧ ਤੋਂ ਵੱਧ ਦਰੱਖਤ ਜਿਹੜੇ ਸਕੂਲ ਦੇ ਵਿੱਚ ਲਾਉਣ ਲਈ ਦਿੱਤੇ ਨੇ, ਅਤੇ ਅਸੀਂ ਇਹਨਾਂ ਦੀ ਸੇਵਾ ਵੀ ਕਰਾਂਗੇ ਅਤੇ ਅਸੀਂ ਇਹਨਾਂ ਨੂੰ ਵੱਧ ਚੜ੍ਹ ਕੇ ਲਾਵਾਂਗੇ, ਕਿਉਂਕਿ ਇਹਨਾਂ ਨਾਲ ਹੀ ਸਾਡਾ ਜੀਵਨ ਹੈ। ਜੇ ਇਹ ਸਾਡੀ ਜ਼ਿੰਦਗੀ ਦੇ ਵਿੱਚ ਨਹੀਂ ਹੋਣਗੇ ਤਾਂ ਆਉਣ ਵਾਲਾ ਸਾਡਾ ਜਿਹੜਾ ਜੀਵਨ ਹੈ ਜਾਂ ਸਾਡਾ ਜੀਵਨ ਹੈ, ਇਹ ਖਤਮ ਹੋ ਜਾਏਗਾ, ਕਿਉਂਕਿ ਇਹਨਾਂ ਨਾਲ ਸਾਨੂੰ ਆਕਸੀਜਨ ਮਿਲਦੀ ਹੈ ਅਤੇ ਇਹਨਾਂ ਨਾਲ ਹੀ ਸਾਡਾ ਵਾਤਾਵਰਨ ਸਾਫ਼ ਰਹਿੰਦਾ। ਜੇ ਸਾਡੀ ਜ਼ਿੰਦਗੀ ਦੇ ਵਿੱਚ ਦਰੱਖਤ ਨਹੀਂ ਹੋਣਗੇ ਤਾਂ ਸਾਡਾ ਜੀਵਨ ਬੇਕਾਰ ਜਾਂ ਖਤਮ ਹੋ ਜਾਏਗਾ, ਕਿਉਂਕਿ ਅਸੀਂ ਏ ਸੀ ਲਾਉਣ ਲਈ ਕੰਧ ਤਾਂ ਤੋੜ ਸਕਦੇ ਹਾਂ, ਪਰ ਇੱਕ ਦਰੱਖਤ ਲਾਉਣ ਲਈ ਜਾਂ ਇੱਕ ਪੌਦਾ ਲਾਉਣ ਲਈ ਥੋੜ੍ਹਾ ਜਿਹਾ ਫਰਸ਼ ਨਹੀਂ ਤੋੜ ਸਕਦੇ। ਇਸ ਕਰਕੇ ਸਾਨੂੰ ਵੱਧ ਤੋਂ ਵੱਧ ਪੇੜ ਆਪਣੇ ਘਰ, ਆਪਣੀ ਜ਼ਮੀਨ ਦੇ ਵਿੱਚ ਬਾਹਰ ਲਾਉਣੇ ਚਾਹੀਦੇ ਨੇ, ਜਿਹਦੇ ਨਾਲ ਸਾਨੂੰ ਵੱਧ ਤੋਂ ਵੱਧ ਆਕਸੀਜਨ ਮਿਲਦੀ ਰਹਿਣੀ ਚਾਹੀਦੀ।
ਕੈਮਰਾਮੈਨ ਪ੍ਰੇਮ ਬਦਵਾ ਦੇ ਨਾਲ ਲਾਡੀ ਦੀ ਰਿਪੋਰਟ।